ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋੜ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿੱਤ ਲਾਏ। ਦੇ ਮਹਾਵਾਕਾਂ ਅਨੁਸਾਰ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਦਾ ਜੋ ਪਾਵਨ ਪਵਿੱਤਰ ਨਗਰ ਚੀਮਾ ਹੈ, ਇਸ ਪਵਨ ਨਗਰ ਚੀਮਾ ਸਾਹਿਬ ਦਾ ਇਤਿਹਾਸ ਆਪ ਗੁਰਸਿੱਖਾਂ ਦੇ ਰੂਬਰੂ ਕਰਨ ਜਾ ਰਹੇ ਹਾਂ। ਪਾਵਨ ਸਥਾਨ ਜੋ ਕਿ ਗੁਰਦੁਆਰਾ ਜਨਮ ਸਥਾਨ ਚੀਮਾ ਸਾਹਿਬ ਵਿਖੇ ਹੈ, ਇਹ ਪਾਵਨ ਪਵਿੱਤਰ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਹੈ ਅਤੇ ਉਹਨਾਂ ਦੇ ਪਾਵਨ ਪਵਿੱਤਰ ਸਥਾਨ ਜੋ ਕਿ ਉਹਨਾਂ ਦੇ ਖੇਤ ਵਿਖੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਹੈ, ਜੋ ਕਿ ਸੰਤ ਜੀ ਮਹਾਰਾਜ ਜੀ ਨੂੰ ਸੰਗਤਾਂ ਨੇ 1911 ਦੇ ਵਿੱਚ ਅਰਦਾਸ ਕੀਤੀ ਕਿ ਸੰਤ ਜੀ ਮਹਾਰਾਜ ਜੀਓ, ਇਸ ਪਾਵਨ ਨਗਰੀ ਦੇ ਵਿੱਚ ਗੁਰਦੁਆਰਾ ਸਥਾਪਿਤ ਕਰੋ ਅਤੇ ਸੰਤਾਂ ਨੇ ਬਚਨ ਕਿਹਾ ਕਿ ਭਾਈ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨਾਂ 'ਤੇ ਗੁਰਦੁਆਰਾ ਨਾਨਕਸਰ ਸਾਹਿਬ ਪ੍ਰਸਿੱਧ ਹੈ। ਇਸੇ ਹੀ ਪਾਵਨ ਸਥਾਨ 'ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਤਪ ਸਥਾਨ ਹੈ, ਜੋ ਕਿ ਸਰੋਵਰ ਸਾਹਿਬ ਦੇ ਵਿਚਕਾਰ ਹੈ ਅਤੇ ਨਾਲ ਹੀ ਸੰਤਾਂ ਦੇ ਸੇਵਕ ਸੰਤ ਬਾਬਾ ਤੇਜਾ ਸਿੰਘ ਜੀ ਦਾ ਪਾਵਨ ਸਥਾਨ, ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੇ ਸੇਵਕ ਬਾਬਾ ਤੇਜਾ ਸਿੰਘ ਜੀ ਡਬਲ MA ਹੋਏ ਹਨ, ਉਹਨਾਂ ਦਾ ਪਾਵਨ ਸਥਾਨ ਗੁਰਦੁਆਰਾ ਅੰਗੀਠਾ ਸਾਹਿਬ ਹੈ, ਜੋ ਇਸ ਪਾਵਨ ਸਥਾਨ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ ਹੈ। ਜੋ ਕਿ ਸੰਤ ਜੀ ਮਹਾਰਾਜ ਜੀ ਛੋਟੇ ਹੁੰਦਿਆਂ ਆਪਣੇ ਹਾਣੀਆਂ ਦੇ ਨਾਲ ਜੋ ਸਰੋਵਰ ਸਾਹਿਬ ਦੇ ਵਿਚਕਾਰ ਤਪ ਸਥਾਨ ਥੜਾ ਸਾਹਿਬ ਬਣਿਆ ਹੈ, ਉਸ ਸਥਾਨ 'ਤੇ ਜਦੋਂ ਸੰਤ ਜੀ ਮਹਾਰਾਜ ਜੀ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸਨ ਤਾਂ ਆਪਣੇ ਸਾਥੀਆਂ ਦੇ ਨਾਲ ਲੀਰਾਂ ਦੀਆਂ ਮਾਲਾ ਬਣਾ ਬਣਾ ਕੇ ਆਪਣੇ ਸਾਥੀਆਂ ਨੂੰ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਾਉਂਦੇ ਹੁੰਦੇ ਸਨ। ਅਤੇ ਇਸੇ ਹੀ ਪਾਵਨ ਸਥਾਨ 'ਤੇ ਜਦੋਂ ਵੀ ਸੰਤ ਮਹਾਰਾਜ ਜੀ ਫੌਜ ਦੇ ਵਿੱਚ ਜਾਂਦੇ, ਇਸ ਸਥਾਨ 'ਤੇ ਜਾਂਦੇ ਅਤੇ ਜਦੋਂ ਵੀ ਫੌਜ ਦੇ ਵਿੱਚੋਂ ਵਾਪਸ ਆਉਂਦੇ, ਇਸੇ ਹੀ ਪਾਵਨ ਸਥਾਨ 'ਤੇ ਪਹੁੰਚਦੇ। ਇਸੇ ਹੀ ਪਾਵਨ ਸਥਾਨ 'ਤੇ ਜਦੋਂ ਫੌਜ ਦੇ ਵਿੱਚੋਂ ਸੰਤ ਜੀ ਮਹਾਰਾਜ ਜੀ ਆਏ ਅਤੇ ਉਹਨਾਂ ਦੀ ਭੈਣ ਇੱਥੇ ਮੱਝਾਂ ਚਾਰਦੀ ਸੀ, ਉਹਨਾਂ ਨੇ ਆਪਣੇ ਵੀਰ ਸੰਤ ਬਾਬਾ ਅਤਰ ਸਿੰਘ ਨੂੰ ਪਛਾਣ ਨਾ ਕੀਤਾ ਅਤੇ ਆਪਣੇ ਵੀਰ ਨੂੰ ਮੱਝਾਂ ਦੇ ਕੋਲ ਬਿਠਾ ਕੇ, ਜੋ ਕਿ ਅੱਜ ਕੱਲ੍ਹ ਪਾਵਨ ਸਥਾਨ ਗੁਰਦੁਆਰਾ ਜਨਮ ਸਥਾਨ ਸਾਹਿਬ ਵਿਖੇ ਬਣਿਆ ਹੋਇਆ ਹੈ, ਉੱਥੇ ਆਪਣੀ ਮਾਤਾ ਜੀ ਨੂੰ ਦੱਸਿਆ। ਮਾਤਾ ਭੋਲੀ ਕੌਰ ਅਤੇ ਗੜਬਾ ਦੁੱਧ ਦਾ ਲੈ ਕਰਕੇ ਇਸ ਪਾਵਨ ਸਥਾਨ 'ਤੇ ਪਹੁੰਚੇ। ਸੰਤ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਪੁੱਤਰ ਜੀ, ਤੁਸੀਂ ਇਸੇ ਸਥਾਨ 'ਤੇ ਰਹੋ।
ਤੇ ਸੰਤ ਮਹਾਰਾਜ ਜੀ ਨੇ ਕਿਹਾ, ਮਾਤਾ ਜੀ, ਇਹ ਸੱਤ ਵਚਨ ਮੈਂ ਜਿੰਨਾ ਚਿਰ ਤੁਸੀਂ ਮੈਨੂੰ ਵਿਆਹ ਕਰਾਉਣ ਦੇ ਲਈ ਨਹੀਂ ਕਹੋਗੇ, ਓਨਾ ਚਿਰ ਮੈਂ ਇਸੇ ਸਥਾਨ 'ਤੇ ਰਹਾਂਗਾ। ਤੇ ਸੰਤ ਮਹਾਰਾਜ ਜੀ ਨੇ ਆਪਣੀ ਮਾਤਾ ਭੋਲੀ ਕੌਰ ਨੂੰ ਹਰ ਰੋਜ਼ ਇੱਕ ਜਪੁਜੀ ਸਾਹਿਬ ਦੀ ਪੌੜੀ ਕੰਠ ਕਰਾਉਣ ਲੱਗੇ ਅਤੇ ਜਦੋਂ ਪੂਰਾ ਜਪੁਜੀ ਸਾਹਿਬ ਮਾਤਾ ਭੋਲੀ ਕੌਰ ਦੇ ਕੰਠ ਹੋ ਗਿਆ ਤਾਂ ਮਾਤਾ ਭੋਲੀ ਕੌਰ ਦਾ ਆਪਣੇ ਪਵਿੱਤਰ ਮੁਖ ਤੋਂ ਇਹ ਬਚਨ ਉਚਾਰਨ ਹੋਇਆ ਕਿ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਤੁਸੀਂ ਕਿਰਪਾ ਕਰੋ, ਸ਼ਾਦੀ ਕਰਵਾ ਲਓ। ਜਦੋਂ ਸੰਤ ਜੀ ਨੇ ਇਹ ਬਚਨ ਸੁਣਿਆ ਤਾਂ ਉਹਨਾਂ ਨੇ ਆਪਣੀ ਮਾਤਾ ਭੋਲੀ ਕੌਰ ਨੂੰ ਕਿਹਾ ਕਿ ਮਾਤਾ ਜੀ, ਤੁਸੀਂ ਬਚਨ ਤੋਂ ਹਾਰ ਗਏ ਹੋ, ਐਂ ਕਰੋ, ਇਹ ਬਰਤਨ ਲੈ ਕੇ ਆਪਣੇ ਘਰ ਚੱਲ ਜਾਓ। ਮਾਤਾ ਜੀ ਬਰਤਨ ਲੈ ਕੇ ਆਪਣੇ ਘਰ ਗਏ। ਉਸ ਤੋਂ ਬਾਅਦ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਅਤੇ ਹੋਰ ਅਨੇਕਾਂ ਗੁਰਦੁਆਰੇ ਗੁਰਧਾਮਾਂ ਦੇ ਸੇਵਾ ਕਰਦੇ ਹੋਏ ਸੰਤ ਜੀ ਮਹਾਰਾਜ ਜੀ ਇੱਥੋਂ ਦਮਦਮਾ ਸਾਹਿਬ ਅਤੇ ਹੋਰ ਅਨੇਕਾਂ ਗੁਰਦੁਆਰੇ ਗੁਰਧਾਮਾਂ ਦੀ ਸੇਵਾ ਕਰਾਉਂਦਿਆਂ ਹੋਇਆਂ ਸੇਵਾ ਕਰਦੇ ਹੋਏ ਸੰਤ ਬਾਬਾ ਅਤਰ ਸਿੰਘ ਮਹਾਰਾਜ ਪਾਵਨ ਪਵਿੱਤਰ ਗੁਰੂ ਕਾਂਸ਼ੀ ਦਮਦਮਾ ਸਾਹਿਬ ਗਏ, ਜਿੱਥੇ ਸੰਤ ਜੀ ਮਹਾਰਾਜ ਨੇ ਬੁੰਗਾ ਮਸਤੂਆਣਾ ਦੀ ਸਥਾਪਨਾ ਕੀਤੀ ਅਤੇ ਅੱਜ ਕੱਲ੍ਹ ਅਨੇਕਾਂ ਹੀ ਉੱਥੋਂ ਵਿਦਿਆਰਥੀ ਵਿੱਦਿਆ ਲੈ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਸੰਤ ਜੀ ਮਹਾਰਾਜ ਜੀ 19 ਮਾਘ ਨੂੰ ਆਪਣਾ ਪੰਚ ਭੂਤਿਕ ਸਰੀਰ ਤਿਆਗ ਕਰਦੇ ਹੋਏ ਗੁਰੂ ਚਰਨਾਂ ਵਿੱਚ ਲੀਨ ਹੋ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਮੈਂ ਮਾਹਿ ਪਸਾਰ, ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਰ ਪਵਨ ਸਗਲਾਰ, ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਰ ਸੁਮੀ ਸਗਲ ਜੁਠਾਰ, ਤੇਰੋ ਕੀਆ ਤੁਧੇ ਕੀਆ ਅਰਪ, ਨਾਮ ਤੇਰਾ ਤੂੰ ਹੀ ਚਵਰ ਤੁਲਾਰ, ਦਸ ਅਠਾ ਅਠਸਠ ਚਾਰੇ ਖਾਣ, ਇਹ ਵਰਤਣ ਹੈ ਸਗਲ ਸੰਸਾਰ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰ, ਧੂਪ ਦੀਪ ਕ੍ਰਿਤ ਸਾਧ ਆਰਤੀ, ਕਰਨ ਗਾਉ ਸੁਮੀ ਕਮਲਾ ਪਾਤੀ, ਮੰਗਲਾ ਹਰ ਮੰਗਲਾ, ਨਿਤ ਮੰਗਲ ਰਾਗ ਰਾਮ ਰਾਈ ਕੋ ਊਤਮ ਦਿਆ, ਨਿਰਮਲ ਬਾਤੀ, ਤੂੰ ਹੀ ਨਿਰੰਜਨ ਸੁਮੀ ਕਮਲਾ ਪਾਤੀ, ਰਾਮ ਭਗਤ ਰਾਮਾਨੰਦ ਜਾਨ, ਪੂਰਨ ਪਰਮਾਨੰਦ ਬਖਾਨ, ਮਦਨ ਮੂਰਤ ਪੈਦਾਰ ਗੋਬਿੰਦ, ਸੈਨ ਪਣੈ ਪਦ ਪਰਮਾਨੰਦ, ਸੁਣ ਸੰਧਿਆ ਤੇਰੀ ਦੇਵ ਦੇਵਾ ਕਰ, ਅਧਿਪਤਿ ਆਦਿ ਸਮਾਈ। ਸਿੱਧ ਸਮਾਤ ਤੇਰਾ ਅੰਤ ਨਹੀਂ ਪਾਇਆ, ਲਾਗ ਰਹੇ ਸ਼ਰਣਾਈ। ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਠਾਢਾ ਬ੍ਰਹਮਾ ਨਿਗਮ ਵਿਚਾਰ ਤੇਰੋ, ਅਲਖ ਨ ਲਖਿਆ ਜਾਈ। ਤਾਤ ਤੇਲ ਹਰ ਨਾਮ ਕੀਆ ਬਾਤੀ, ਦੀਪਕ ਦੀਹੁ ਉਜਿਆਰਾ। ਜੋਤ ਲਾਈ ਜਗਦੀਸ਼ ਜਗਾਇਆ, ਸੁਮੀ ਬੂਝੈ ਬੂਝਣ ਹਾਰਾ। ਪੰਚੀ ਸ਼ਬਦ ਅਨਾਹਦ ਬਾਜ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ। ਜੀ ਗੋਪਾਲ ਤੇਰਾ
ਆਰਤਾ ਜੀ ਤੇਰਾ
ਦਇਆਲ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰ। ਸੀਤਾ ਮੰਗੋ ਕੀਓ ਹਮਰਾ, ਖੁਸ਼ੀ ਕਰੈ ਮੋ ਜੀਉ। ਪਰੀਆਂ ਛਾਡਨ ਨੀਕਾ, ਆਨਾ ਤੁਮ ਕੋ ਸੀਸੀ ਕਾਲੋ। ਤੈਸੋ ਗੋਲਾ ਤੇਰੀ ਇਕ ਤਾਜਨ ਪੁਰੀ ਚੰਗੇਰੀ।
ਘਰ ਕੀ ਕੀਹਨ ਚੰਗੀ, ਜਨ ਤਨਾ ਲੇਵੈ ਮੰਗੀ। ਜੀ
ਗੋਪਾਲ ਤੇਰਾ ਆਰਤਾ ਜੀ ਦਇਆਲ ਤੇਰਾ ਆਰਤਾ। ਸੁਣ ਭੂਖੇ ਭਗਤਨ ਕੀਜੈ, ਜੈ ਮਾਲਾ
ਆਪਣੀ ਲੀਜੈ। ਹਉ ਮੰਗੋ ਸੰਤਨ
ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਨੈ ਤੁਮ ਸੰਗੇ, ਆਪਣਾ ਦੇਹੁ ਤਲੇ ਕੋ ਮੰਗੇ।
ਜੋ ਸਿਰ ਮੰਗੋ ਚੂਨਾ, ਪਾਵ ਕੀਓ ਸਗਲੋ ਨਾ। ਵਾਹਿਗੁਰੂ ਅਕਸਰ ਮੰਗੋ ਤਾਲੇ ਮੋਕੋ ਦੋਨੋਂ ਵਕਤ ਜੁਆਲੇ ਜੀ।
ਖੜ ਮੁਗਤ ਪਾਈ ਸਿਰਹਾਨਾ ਕਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੈ ਜੋ ਕੀਂਦਾ।
ਅੰਮ੍ਰਿਤ ਲਾਏ।
ਜੀ ਮੈਂ ਨਾਹੀ ਕੀਤਾ ਲਭੋ ਨਾਮ ਤੇਰਾ ਮੈਂ ਪਾਪੋ।
ਇੱਕ
ਵਾਹਿਗੁਰੂ ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਮਾਧੋ ਕੈਸੀ ਬਨੈ ਤੁਮ ਸੰਗੇ ਸੰਗੇ, ਆਪਣਾ ਦੇਹੁ ਤਾਲੇ ਮੰਗੇ ਸਵਈਆ।
ਮੰਗੇ
ਜਾਤੇ ਪ੍ਰਸੰਨ ਪਾਏ ਹੈ ਮਹਾਮੁਨ, ਦੇਵਨ ਕੇ ਤਪ ਮੈਂ ਸੁਖ ਪਾਵੈ।
ਅੱਗੇ ਕਰੈ ਇਕ ਵੇਦ ਡਰੈ, ਭਵ ਤਾਪ ਹਰੈ, ਮਿਲ ਧਿਆਨ ਹਿਲਾਵੈ।
ਝਾਲਰ ਤਾਲ ਮ੍ਰਿਦੰਗ ਉਪੰਗ ਰਬਾਬ ਲੀਏ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਵ ਗਾਨ ਕਰੈ, ਗੰਧਰਵ ਅਪੈਸ਼ਰ ਨਿਰਤ ਦਿਖਾਵੈ।
ਸ਼ੰਖਨ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ, ਪੇਖ ਪੁਰੰਦਰ ਕੇਵਲ ਜਾਵੈ।
ਦਾਨਤ ਦਛਨ ਦੈ ਕੈ ਪ੍ਰਦਛਨ, ਭਾਲ ਮੈਂ ਕੁੰਕਮ ਅਛਤ ਲਾਵੈ।
ਹੋਤ ਕੋਲਾਹਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਹੇ ਰਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬਿਨਤੀ ਸੁਨ ਲੀਜੈ।
ਔਰ ਨ ਮੰਗਤ ਹੂੰ ਤੁਮ ਤੇ ਕਛ, ਚਾਹਤ ਹੂੰ ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸਿਉ ਅਤ ਹੀਰਨ ਪੀਤਰ ਜੂਝ ਮਰੋ ਕਹਿ ਸੱਚ ਪਤੀਜੈ।
ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਕੀ ਹੈ ਵਰ ਦੀਜੈ।
ਪਾਈ ਗਾਹੇ ਜਬ ਤੇ ਤੁਮਰੇ ਤਬ ਤੇ ਕੋ ਆਗ ਕਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਏਕ ਨ ਮਾਨਿਓ।
ਸਿਮਰਤ ਸ਼ਸਤਰ ਵੇਦ ਸਭ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਦੋਹਰਾ।
ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰ ਦੁਆਰ।
ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਐਸੇ ਜਨ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ।
ਤੀਨ ਲੋਕ ਜੈ ਜੈ ਕਰੈ ਰਰੈ ਨਾਮ ਸਤ ਜਾਪ।
ਸ਼ਰਨ ਨਾਥ ਤੋਰਿਉ ਉਬਾਰ ਲਾਜ ਮੋਰਿਉ।
ਤੇਤੇ ਸ਼ਰਨ ਜਾਏ ਹੈ ਤੇਤੇ ਓ ਰਾਖ ਲਏ ਹੈ।
ਬਿਨਾ ਸ਼ਰਨ ਤਾਕੀ ਨਹੀਂ ਔਰ ਓਟੰ।
ਲੇਖੇ ਜੰਤਰ ਕੇਤੇ ਪੜੈ ਮੰਤਰ ਕੋਟੰ।
ਗਤੈ ਗੋ ਨ ਕਿਉ ਹੂੰ ਕਰੈ ਕਾਲ ਚੋਟੰ।
ਤੇਤੇ ਸ਼ਰਨ ਜਾਏ ਤੇਤੇ ਓ ਰਾਖ ਲਏ ਹੈ।
ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ।
ਸੋਯੰ ਪਾਸਵੰ ਸਰਵਦਾ ਸਰਵ ਜੁਗਤੇ।
ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਡਿਠੇ ਸਭੇ ਥਾਪ ਨਹੀਂ ਤੁਧ ਜਿਹਿਆ।
ਤੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ।
ਬਸਤੀ ਸਗਲ ਪਾਰ ਅਨੂਪ ਰਾਮਦਾਸ ਪੁਰ ਹਰਿ ਹਾਂ।
ਤਾਰ ਕਸਮਲ ਜਾਇ ਨਾ ਰਾਮਦਾਸ।
ਜਾਚਕ ਮੰਗੈ ਦਾਨ ਦੇਹ ਪਿਆਰਿਆ।
ਦੇਵਨ ਹਰ ਦਾਤਾਰ ਮੈਂ ਨਿਤ ਚਿਤਾਰਿਆ।
ਨਿਖੁੱਟ ਨ ਜਾਈ ਮੂਲ ਤੁਲ ਭੰਡਾਰਿਆ।
ਨਾਨਕ ਸ਼ਬਦੇ ਪਾਤਰ ਸਭ ਕੇ ਸਾਰਿਆ।
ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ।
ਕਾਰਜ ਦੇ ਸਵਰ ਸਤਿਗੁਰ ਸਤ ਸਾਖੀਐ।
ਅਲਖ ਪ੍ਰਭ ਲਾਖੀਐ।
ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ।
ਸਤਿਗੁਰ ਹੋਏ ਦਇਆਲ ਤੁ ਸ਼ਰਧਾ ਪੂਰੀਐ।
ਸਤਿਗੁਰ ਹੋਇ ਦਇਆਲ ਨ ਕਬਹੂ ਚੂਰੀਐ।
ਸਤਿਗੁਰ ਹੋਏ ਦਇਆਲ ਤ ਦੁਖ ਨ ਜਾਣੀਐ।
ਸਤਿਗੁਰ ਹੋਇ ਦਇਆਲ ਤ ਹਰਿ ਰੰਗ ਮਾਣੀਐ।
ਸਤਿਗੁਰ ਹੋਏ ਦਇਆਲ ਤ ਜਮ ਕਾ ਡਰ ਕਿਹਾ।
ਸਤਿਗੁਰ ਹੋਇ ਦਇਆਲ ਤ ਸਦ ਹੀ ਸੁਖ ਦਿਆ।
ਸਤਿਗੁਰ ਹੋਏ ਦਇਆਲ ਤ ਨਾਮ ਨਿਜ ਪਾਈਐ।
ਸਤਿਗੁਰ ਹੋਇ ਦਇਆਲ ਤ ਸਚ ਸਮਾਈਐ।
ਸੰਤ ਜਨਾ ਮਿਲ ਹਰਿ ਜਸ ਗਾਇਓ, ਕੋੜ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ
ਕਿਰਪਾ ਹਰਿ ਨਾਮ ਦਵਾਇਓ।
ਸਰਬ ਸੁਖ ਹਰਿ ਨਾਮ ਬੜਾਈ, ਗੁਰ ਪ੍ਰਸਾਦ ਨਾਨਕ ਮਿਲ ਪਾਈ। ਤੇਰਾ ਨਾਮ ਸਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਦਾਸ ਸਦਾ ਕੁਰ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਈ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸੇ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਆਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਾ ਸਿਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੁਲਾਓ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੜ੍ਹਨੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਆਏ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤਾਵਨ ਕਾ ਸਦਕਾ ਸਰਸ ਕੋ ਹੋਵੈ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੱਛਾ ਰਾਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੁਲਾਓ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਦਾ ਰਾਖਾ ਵਾਹਿਗੁਰੂ। ਜਿਨ੍ਹਾਂ ਗੁਰਦੁਆਰੇ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਾਓ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ। ਧੰਨ ਧੰਨ ਗੁਰਤਾ ਗੱਦੀ ਤੇ ਸੁਭਾਇਮਾਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀ। ਸਜੀ ਸੰਧਿਆ ਦੇ ਦੀਵਾਨ ਅੰਦਰ ਸ਼ਬਦ ਕੀਰਤਨ ਸੋ ਦਰ ਰਹਿਰਾਸ ਸਾਹਿਬ ਚੌਪਈ ਆਨੰਦ ਮੁੰਦਾਵਣੀ ਆਰਤੀ ਆਰਤੀ ਦੇ ਸ਼ਬਦਾਂ ਦੇ ਕੀਰਤਨ ਦੇ ਭੋਗ ਕੀ ਅਰਦਾਸ ਹੈ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੇ, ਅੱਗੇ ਨੂੰ ਸੁਮੱਤ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਬਾਣੀ ਦਾ ਮਹਾਤਮ ਸਮੂਹੇ ਸਤ ਸੰਗੀਆਂ ਦੇ ਹਿਰਦਿਆਂ ਤੇ ਵਸਾਵਣਾ ਜੀ। ਜੋ ਜੋ ਮਾਈ ਭਾਈ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸੰਧਿਆ ਦੇ ਸਮੇਂ ਤੱਕ ਤਿਲ ਫੁੱਲ ਭੇਟਾਵਾਂ ਸਹਿਤ ਹਾਜ਼ਰੀਆਂ ਭਰ ਰਹੇ ਨੇ, ਹਾਜ਼ਰੀਆਂ ਭੇਟਾਵਾਂ ਸੇਵਾਵਾਂ ਯਾਤਰਾਵਾਂ ਸਫਲੀਆਂ ਕਰਨੀਆਂ, ਸਮੂਹ ਸੰਗਤਾਂ ਦੀਆਂ ਕਮਾਈਆਂ ਸਫਲੀਆਂ, ਕਮਾਈਆਂ 'ਚ ਬਰਕਤਾਂ, ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀ ਦਾਤ ਬਖਸ਼ਿਸ਼ ਕਰਨੀ ਜੀ। ਆਪ ਜੀ ਦੇ ਹਜ਼ੂਰ ਸੇਵਕ ਪਰਿਵਾਰ ਵੱਲੋਂ ਪ੍ਰਸ਼ਾਦ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਹੋਵੇ। ਕਿਰਪਾ ਕਰੋ, ਹੁਕਮ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਰੋ। ਸਰਬੱਤ ਮਾਈ ਭਾਤ ਦੇ ਕਾਰਜ ਰਾਸ ਕਰਨੇ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਅਕਾਲ।
ਵਾਹਿਗੁਰੂ ਸਾਹਿਬ ਜੀ। ਹਉ ਆਇਆ ਦੂਰੋਂ ਚੱਲ ਕੇ, ਕੀ ਤਉ ਸ਼ਰਨਾਇ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਉ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਭਗਤ ਪਰਮ ਪਦ ਪਾਏ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਆਰੋਗ ਭਏ। ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ, ਰੋਗੀ ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸਹਿ ਨ ਚਿਤ ਹੈ ਬਪੁੜੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਬਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।